ਤੁਰ ਪਏ ਹੋਣੇ ਮੰਮੀ ਘਰੋਂ। ਪਤਾ ਨਹੀਂ ਨਾਲ ਸਾਹਿਲ ਨੇ ਵੀ ਆਉਣਾ ਕਿ ਨਹੀਂ, ਪੁੱਛਿਆ ਨਹੀਂ ਮੈਂ।
ਸ਼ੰਮੀ।
ਹਾਂਜੀ ਮੰਮੀ।
ਹੋ ਗਈ ਤਿਆਰੀ?
ਹਾਂਜੀ।
ਆਏ, ਸਬਜ਼ੀ ਕੀ ਕੀ ਬਣਾਈ? ਵਾਹਵਾ ਤੂੰ ਲੱਗੀ ਹੋਈ ਏ ਤੜਕੇ।
ਮੰਮੀ, ਉਹ ਬਣਾਏ ਸੀ ਆਲੂ ਮੇਥੀ।
ਅੱਛਾ, ਤੇ ਆਹ ਸੂਟ ਕਿੱਦਾਂ ਲੈ ਕੇ ਚੱਲੀ, ਨਵਾਂ ਸੂਟ?
ਮੰਮੀ, ਇਹ ਮੈਂ ਉੱਥੇ ਜਾ ਕੇ ਸਵਾ ਲੂੰਗੀ ਨਾ, ਫਿਰ ਰਹਿਣਾ ਵਾ। 4-5 ਦਿਨ ਤੇ ਰਹੂੰਗੀ ਨਾ। ਮੈਂ ਕਿਹਾ ਗਰਮ ਸੂਟ ਪਏ ਆ ਇੱਕ ਦੋ, ਮੈਂ ਇੱਕ ਇਹਦੇ 'ਚ ਵੀ ਪਾ ਲਿਆ ਵਾ ਤੇ ਇੱਕ ਆਹ ਸੀ, ਤੇ ਮੈਂ ਕਿਹਾ ਉੱਥੇ ਕੁੜੀ ਨੂੰ ਗਵਾਂਢ ਮੈਂ ਸੀਨੇ ਦੇ ਦੂੰਗੀ, ਉਹ ਬੜਾ ਸੋਹਣਾ ਡਿਜ਼ਾਈਨ ਪਾ ਦਿੰਦੀ ਹੈ।
ਹੁਣ ਤੂੰ 4-5 ਦਿਨ ਰਹਿਣਾ?
ਹਾਂਜੀ।
ਤੂੰ ਤਾਂ ਮੈਨੂੰ ਕਹਿਣ ਡਈ ਸੀ ਮੈਂ 2 ਦਿਨ ਰਹਿਣਾ।
ਨਹੀਂ ਨਹੀਂ ਮੰਮੀ, 4-5 ਦਿਨ ਰਹਿ ਆਉਂਗੀ ਨਾ, ਹੁਣ ਜਾਣਾ ਤੇ ਹੈ ਹੀ ਆ, ਕੱਪੜੇ ਵੀ ਬੈਗ 'ਚ ਪਾਏ ਆ, ਤੇ ਹੁਣ ਮੈਨੂੰ 4-5 ਦਿਨ ਤੇ ਰਹਿਣ ਦਿਓ।
ਇਹ ਪੱਕਾ ਸੂਟ ਤੂੰ ਹੀ ਸਵਾਣਾ ਹੈ ਨਾ?
ਹਾਂਜੀ ਮੰਮੀ, ਮੈਂ ਹੀ ਸਵਾਣਾ ਹੈ।
ਮੈਂ ਸਮਝਿਆ ਸ਼ਾਇਦ ਕਿਤੇ ਆਪਣੀ ਮਾਂ ਜੋਗਾ ਨਾ ਲੈ ਕੇ ਚੱਲੀ ਹੋਵੇਂ।
ਨਹੀਂ ਨਹੀਂ ਮੰਮੀ, ਮੰਮੀ ਜੀ ਵਾਸਤੇ ਨਹੀਂ ਲੈ ਕੇ ਚੱਲੀ, ਇਹ ਤੇ ਮੈਂ ਆਪ ਹੀ ਸਵਾਉਣਾ ਵਾ ਸੂਟ।
ਇਹ ਵੇਖ ਲਾ, ਮੇਰੀ ਭੈਣ ਨੇ ਬੜੇ ਚਾਅ ਨਾਲ ਤੈਨੂੰ ਦਿੱਤਾ ਸੀ, ਇਹ ਨਾ ਹੋਵੇ ਤੂੰ ਗਾਂਹ ਤੋਰ ਦਵੇਂ। ਆ ਲੈ ਫੜ, ਆਪ ਸਵਾ ਲਈ। ਇੱਕ ਵਾਰੀ ਅਮਨ ਨਾਲ ਟੈਲੀਫੋਨ ਤੇ ਗੱਲ ਕਰ ਲਾ, ਉਹਨੂੰ ਦੱਸਿਆ ਸੀ ਕਿ ਮੈਂ ਚੱਲੀ ਆ?
ਮੰਮੀ, ਪੁੱਛਿਆ ਸੀ ਮੈਂ ਮਾੜਾ ਜਿਹਾ।
ਹਾਂ।
ਬਾਕੀ ਤੁਸੀਂ ਕਹਿੰਦੇ ਤੇ ਮੈਂ ਫੇਰ ਇੱਕ ਵਾਰੀ ਪੁੱਛ ਲੈਂਦੀ।
ਨਹੀਂ, ਉਹਨੂੰ ਫੋਨ ਕਰ। ਆਹੋ, ਫੋਨ ਕਰਕੇ ਪੁੱਛ ਲਾ। ਪਹਿਲਾਂ ਕਹਿੰਦੀ 2 ਦਿਨ ਜਾਣਾ, ਹੁਣ ਕਹਿੰਦੀ 5 ਦਿਨ ਜਾਣਾ। ਮੇਰਾ ਤਾਂ 5 ਦਿਨ ਸਰਨਾ ਨਹੀਂ ਹੈਗਾ। ਚੱਲ ਫੋਨ ਕਰ ਲਾ ਫਿਰ ਉਹਨੂੰ।
ਪਤਾ ਨਹੀਂ ਮੇਰਾ ਫੋਨ ਕਿੱਥੇ। ਹੈਲੋ, ਉਹ ਮੈਂ ਤੁਹਾਨੂੰ ਕਹਿਣਾ ਸੀ, ਮੈਂ ਕਿਹਾ ਮੰਮੀ ਜੀ ਹੁਣੀ ਆਉਣ ਲੱਗੇ ਆ ਤੇ ਮੈਂ ਫਿਰ ਦੋ ਕੁ ਦਿਨ ਚੱਲੀ ਜੇ ਮੰਮੀ ਜੀ ਦੇ ਨਾਲ ਪੇਕੇ।
ਯਾਰ, ਤੈਨੂੰ ਸਮਝ ਨਹੀਂ ਲੱਗਦੀ?
ਯਾਰ ਸਮਝ
ਤੈਨੂੰ ਬੰਦਿਆਂ ਵਾਂਗੂ ਕਿਹਾ ਕਿ ਨਹੀਂ ਜਾਣਾ ਜਦੋਂ।
ਸਮਝਦੇ ਕਿਉਂ ਨਹੀਂ ਜੇ? ਕਿੰਨਾ ਟਾਈਮ ਹੋ ਗਿਆ, ਮੈਂ ਇੱਕ ਵਾਰੀ ਨਹੀਂ ਪੇਕੇ ਗਈ ਹੈਗੀ ਉਦੋਂ ਦੀ। ਸਮਝੋ ਨਾ, ਮੇਰਾ ਨਹੀਂ ਮਨ ਲੱਗਦਾ ਹੁਣ ਇੱਥੇ, ਮੈਨੂੰ ਥੋੜੇ ਦਿਨ ਜਾਣ ਦਿਓ। ਮੰਮੀ ਜੀ ਆਉਣ ਲੱਗੇ ਨੇ, ਨਾਲ ਸ਼ਾਇਦ ਸਾਹਿਲ ਵੀ ਆਏਗਾ, ਤੇ ਮੈਂ ਹੁਣ ਅੱਜ ਜਾਣਾ ਵਾ।
ਯਾਰ, ਮੇਰੇ ਨਾਲ ਨਾ ਫਾਲਤੂ ਦੀਆਂ ਗੱਲਾਂ ਨਾ ਕਰਿਆ।
ਜਦੋਂ ਇੱਕ ਵਾਰੀ ਸਵੇਰੇ ਗੱਲ ਹੋ ਗਈ ਆ, ਫੇਰ ਬਾਰ-ਬਾਰ ਇੱਕੋ ਗੱਲ ਕਰਕੇ ਦਿਮਾਗ ਖਰਾਬ ਕਰਦੀ ਰਹਿੰਦੀ।
ਮੈਂ ਤੁਹਾਨੂੰ ਦੱਸਣਾ ਸੀ, ਮੈਂ ਮੰਮੀ ਜੀ ਨੂੰ ਪੁੱਛਿਆ ਸੀ, ਮੰਮੀ ਕਹਿੰਦੇ ਚੱਲ ਦੋ ਕੁ ਦਿਨ ਤੂੰ ਹੋ ਆ। ਹੁਣ ਤੁਸੀਂ ਵੀ ਮੰਨ ਜਾਓ ਨਾ।
ਕਿੱਥੇ ਪੁੱਛਿਆ? ਮੇਰੇ ਸਾਹਮਣੇ ਮੰਮੀ ਨਾਲ ਗੱਲ ਹੋਈ ਆ, ਮੰਮੀ ਕਹਿੰਦੇ ਨਹੀਂ ਜਾਣਾ।
ਨਹੀਂ, ਮੰਮੀ ਨੇ ਮੈਨੂੰ ਕਹਿਤਾ ਸੀ ਮਗਰੋਂ, ਮੰਮੀ ਕਹਿੰਦੇ ਤੂੰ ਦੋ ਤਿੰਨ ਦਿਨ ਹੋ ਆ, ਕੋਈ ਗੱਲ ਨਹੀਂ, ਪਰ ਛੇਤੀ ਆ ਜੀ। ਮੈਂ ਤੇ ਹੁਣ ਸਾਰੀ ਪੈਕਿੰਗ ਕਰ ਲਈ ਆਪਣੀ। ਦੱਸੋ।
ਪੱਕਾ ਮੰਮੀ ਨੇ ਕਿਹਾ ਵਾ?
ਹਾਂ, ਮੰਮੀ ਨੇ ਕਿਹਾ ਸੀ, ਮੰਮੀ ਕਹਿੰਦੇ ਦੋ ਕੁ ਦਿਨ ਜਾ ਆ।
ਮੰਮੀ ਪਤਾ ਨਹੀਂ ਕੀ ਕਰਦੇ ਆ। ਚਲ ਠੀਕ ਆ, ਜੇ ਮੰਮੀ ਨੇ ਕਿਹਾ ਤੇ ਫਿਰ। ਮੰਮੀ ਦੀ ਗੱਲ ਥੋੜੀ ਮੋੜਨੀ ਮੈਂ।
ਠੀਕ, ਓਕੇ। ਠੀਕ ਹੈ।
ਆ ਤੇ ਆ ਜੀ ਫਿਰ ਇੱਕ ਦਿਨ ਦੇਣਾ, ਦੋ ਚਾਰ ਦਿਨ ਨਾ ਲਾਈ।
ਨਹੀਂ ਨਹੀਂ, ਮੈਂ 4-5 ਦਿਨ ਲਾ ਕੇ ਆਉਣੇ ਆ, 2 ਦਿਨ ਬਾਅਦ ਨਹੀਂ ਮੈਂ ਆਉਣਾ। 4-5 ਦਿਨ ਤੇ ਜਾਊਂਗੀ। ਅਮਨ, ਹੁਣ ਮੈਂ ਇੰਨੇ ਕੱਪੜੇ ਕੁਪੜੇ ਪੈਕ ਕੀਤੇ ਆ, ਦੱਸੋ ਇੰਨੇ ਚਿਰ ਬਾਅਦ ਮੈਂ ਜਾਣਾ ਵਾ ਤੇ ਮੈਂ 4-5 ਦਿਨ ਵੀ ਨਾ ਹੁਣ ਰਹਿ ਕੇ ਆਵਾਂ? ਦੱਸ, 2 ਦਿਨ ਦਾ ਮੈਂ ਕੀ ਜਾਣਾ ਵਾ?
ਚਲ ਠੀਕ ਹੈ ਯਾਰ, ਜਿੱਦਾਂ ਠੀਕ ਲੱਗਦਾ ਠੀਕ ਆ।
ਇਹ ਤੇ ਬਸ ਗੁੱਸੇ 'ਚ ਹੀ ਰਹਿੰਦੇ ਆ, ਜਦੋਂ ਇਹਨਾਂ ਨੂੰ ਪੁੱਛ ਲਓ ਉਦੋਂ ਹੀ ਗੁੱਸੇ 'ਚ। ਪੇਕੇ ਜਾਣ ਦਾ ਨਾਂ ਕੀ ਲੈਣਾ, ਬਸ ਨਾਲ ਹੀ ਫਤੂਰ ਚੜ ਜਾਂਦਾ ਵਾ। ਚੱਲ ਕੋਈ ਗੱਲ ਨਹੀਂ, ਮੈਨੂੰ ਮੰਮੀ ਜੀ ਨੇ ਤੇ ਕਿਹਾ ਹੀ ਆ ਕਿ ਤੂੰ ਚੱਲ ਜਾ, ਮੈਂ ਇਹਨਾਂ ਨੂੰ ਕੀ ਕਹਿਣਾ। ਮੇਰੇ ਤੇ ਬੈਗ ਹੁਣ ਤਿਆਰ ਆ, ਬਸ ਹੁਣ ਮੰਮੀ ਹੁਣੀ ਆ ਜਾਣ ਤੇ ਮੈਂ ਨਾਲ ਹੀ ਚੱਲ ਜਾ।
ਆਜੋ ਆਜੋ ਭੈਣ ਜੀ, ਲੰਘ ਆਓ, ਆਓ ਆਓ, ਆਜੋ ਆਜੋ। ਸ਼ੁਕਰ ਤੁਸੀਂ ਵੀ ਕਿਤੇ ਆਏ ਹੈ, ਮਸਾਂ ਤੁਹਾਡਾ ਟਾਈਮ ਲੱਗਾ।
ਮੈਂ ਆਖਿਆ ਮੈਂ ਨਾ ਸ਼ੰਮੀ ਨੂੰ ਲੈ ਆਵਾਂ ਦੋ ਚਾਰ ਦਿਨ, ਦਿਲ ਨਹੀਂ ਲੱਗਦਾ।
ਚੱਲ ਚੰਗਾ, ਸ਼ੰਮੀ ਦੇ ਪੱਜ ਨਾ ਆਏ ਹੈ, ਉਸ ਤਰ੍ਹਾਂ ਤੁਸੀਂ ਕਿੱਥੇ ਆਂਦੇ ਜੇ।
ਹੈਂ। ਹਾਂਜੀ। ਨਹੀਂ, ਓਦਾਂ ਕਿੱਥੇ ਨਿਕਲੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਪੁੱਤ?
ਬਸ ਵਧੀਆ, ਤੁਸੀਂ ਸੁਣਾਓ ਮੰਮੀ?
ਠੰਡ ਪੈ ਗਈ ਧੀਏ।
ਠੀਕ ਹੈ ਜੀ?
ਹਾਂਜੀ, ਹਾਂ ਪੁੱਤ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ, ਬਹਿ ਜਾਓ ਮੰਮੀ।
ਹਾਂਜੀ।
ਹੋਰ ਸੁਣਾਓ, ਸਿਹਤ ਠੀਕ ਹੈ ਤੁਹਾਡੀ?
ਬਹੁਤ ਵਧੀਆ, ਬਹੁਤ ਵਧੀਆ।
ਤੁਸੀਂ
ਮੰਮੀ, ਸਾਹਿਲ ਨਹੀਂ ਆਇਆ?
ਸਾਹਿਲ ਨਾ ਆਂਦਾ ਸੀ ਹੁਣ ਮੰਮੀ ਤੁਸੀਂ ਹੋ ਆਓ ਤੇ ਮੈਂ ਫੇਰ ਕਿਸੇ ਦਿਨ ਆਉਂਗਾ।
ਅੱਛਾ, ਠੀਕ ਆ।
ਤੇ ਕੋਈ ਨਹੀਂ, ਭੇਜ ਦੂੰਗੀ ਉਹਨਾਂ ਨੂੰ ਵੀ, ਕਿਸੇ ਦਿਨ ਭੇਜੂੰਗੀ ਉਹਨੂੰ ਵੀ।
ਠੀਕ।
ਹਾਂਜੀ।
ਚੱਲ ਹੁਣ ਆਉਣ ਦੀ ਕੀ ਲੋੜ ਆ, ਜਦੋਂ ਇਹ ਚੱਲੀ ਨਾਲ।
ਚਲੋ ਕੋਈ ਗੱਲ ਨਹੀਂ, ਜਦੋਂ ਉਹਨਾਂ ਦਾ ਜੀ ਕਰੂ ਫਿਰ ਵੀ ਭੈਣ ਭਰਾ।
ਹਾਂਜੀ।
ਭੈਣ ਜੀ, ਤੁਸੀਂ ਆਉਣ ਦੀ ਕਾਹਦੀ ਖੇਚਲ ਕੀਤੀ ਆ?
ਤੇ ਉਹਨੂੰ ਹਾਂਜੀ।
ਤੁਹਾਡੀ ਅੱਗੇ ਨਹੀਂ ਸਿਹਤ ਠੀਕ ਰਹਿੰਦੀ, ਤੁਸੀਂ ਸਾਹਿਲ ਨੂੰ ਭੇਜ ਦੇਣਾ ਸੀ।
ਸਾਹਿਲ ਤੇ ਟਾਈਮ ਨਹੀਂ ਸੀ ਹੈਗਾ ਭੈਣ ਜੀ, ਤੇ ਮੈਂ ਕਿਹਾ ਚੱਲ ਮੈਂ ਇਹਨਾਂ ਧੁੱਪੇ ਧੁੱਪੇ ਜਾ ਕੇ ਤੇ ਲੈ ਆਵਾਂ।
ਅੱਛਾ, ਕਿਤੇ ਕੰਮ ਕਰਨ ਲੱਗ ਗਿਆ ਹੋਣਾ ਸਾਹਿਲ?
ਹਾਂਜੀ, ਲੱਗਾ ਵਾ।
ਚਲੋ, ਕਿਹੜੇ ਕੰਮ ਤੇ ਲੱਗਾ?
ਹਾਂਜੀ। ਉਹ ਕੰਮ ਨਾ ਉਹਨਾਂ ਨੂੰ ਕੋਈ ਮਤਲਬ ਆਪਣਾ ਹੀ ਜੋਬ ਮਿਲ ਗਈ ਆ।
ਅੱਛਾ।
ਅੱਛਾ, ਚੱਲ ਫਿਰ ਤੇ ਬੜਾ ਵਧੀਆ ਹੈ।
ਹਾਂਜੀ ਹਾਂਜੀ, ਚੰਗੀ ਆ ਜੋਬ ਤੇ ਛੁੱਟੀ ਨਹੀਂ ਸੀ ਨਾ ਹੈਗੀ, ਤੇ ਫਿਰ ਮੈਂ ਕਿਹਾ ਮੈਂ ਆਪ ਹੀ ਲੈ ਆਵਾਂ, ਮੇਰਾ ਦਿਲ ਨਹੀਂ ਸੀ ਲੱਗਦਾ। ਹੈਂ।
ਚੱਲ ਪੁੱਤ, ਲਿਆ ਮੰਮੀ ਜੋਗੀ ਕੋਈ ਚੀਜ਼, ਸਵੇਰ ਦੀ
ਹਾਂਜੀ।
ਹਾਂਜੀ ਮੰਮੀ।
ਤੜਕੇ ਉੱਠ ਕੇ ਲੱਗੀ ਹੈ।
ਹਾਂਜੀ।
ਭੈਣ ਜੀ, ਇਹਨੂੰ ਬੜਾ ਹੀ ਚਾਅ ਸੀ ਕਿ ਅੱਜ।
ਤੇ ਚਾਅ ਤੇ ਫਿਰ ਹੁੰਦਾ ਹੀ ਹੈ ਨਾ, ਹਾਂ, ਮਾਂ ਨੂੰ ਵੀ ਬੜਾ ਚਾਅ ਹੁੰਦਾ ਵਾ ਵੀ ਮੈਂ ਅੱਜ ਆਪਣੀ ਧੀ ਕੋਲ ਜਾਣਾ ਵਾ।
ਹਾਂ ਹਾਂ,
ਹਾਂਜੀ, ਨਾਲੇ ਤੁਹਾਨੂੰ ਮਿਲ ਚੱਲੀ ਆ।
ਵਧੀਆ ਕੀਤਾ,
ਹਾਂਜੀ।
ਬੜਾ ਚੰਗਾ ਕੀਤਾ ਜੇ ਭੈਣ ਜੀ, ਭਾਵੇਂ ਤੁਸੀਂ ਧੀ ਦੇ ਭੱਜ ਨਾ ਆਏ ਜੇ, ਪਰ ਆ ਤੇ ਗਏ ਹਾਂਜੀ।
ਹਾਂ, ਹਾਂਜੀ। ਅੱਜ ਭੱਜ ਨਾਲ ਹੀ ਆਇਆ ਜਾਂਦਾ ਭੈਣ ਜੀ। ਹਾਂਜੀ, ਘਰਾਂ ਚੋਂ ਕਿਹੜਾ ਨਿਕਲਿਆ ਜਾਂਦਾ ਸੌਖਾ ਹੀ।
ਬਿਲਕੁਲ ਸਹੀ ਗੱਲ ਹੈ।
ਹਾਂਜੀ।
ਆ ਵੇਖ ਲਓ।
ਹਾਂ, ਚੱਲ।
ਘਰਾਂ 'ਚ ਤੁਸੀਂ ਕਹਿੰਦੇ ਨਿਕਲਿਆ ਨਹੀਂ ਜਾਂਦਾ, ਪਰ ਸ਼ੰਮੀ ਵੇਖ ਲਓ ਨਿਕਲ ਚੱਲੀ ਜੇ।
ਸ਼ੰਮੀ ਨੂੰ ਫਿਰ ਤਾਂ ਤੁਸੀਂ ਵੀ ਸਿਆਣੇ ਜੋ, ਹੁਣ ਧੀਆਂ ਦਾ ਦਿਲ ਤੇ ਕਰਦਾ ਹੀ ਆ ਨਾ ਵੀ ਇੰਨੇ ਚਿਰ ਬਾਅਦ ਚਲੋ ਭੈਣ ਭਰਾਵਾਂ ਦੇ ਨਾਲ।
ਭੈਣ ਜੀ, ਤੁਹਾਡਾ ਫੋਨ ਆ ਗਿਆ ਜੇ। ਵੇਖਿਓ ਕਿਤੇ ਸਾਹਿਲ ਦਾ ਨਾ ਹੋਵੇ ਫੋਨ।
ਸਾਹਿਲ ਦਾ, ਹਾਂਜੀ, ਹਾਂਜੀ, ਹਾਂਜੀ। ਹੈਲੋ ਸਾਹਿਲ, ਮੈਂ ਪਹੁੰਚ ਗਈ ਹਾਂ ਤੇਰੀ ਭੈਣ ਕੋਲ। ਬਾਊ, ਮੈਂ ਲੈ ਕੇ ਭੈਣ ਨੂੰ ਆਉਣ ਲੱਗੀ ਹਾਂ, ਹੈਂ। ਤੁਸੀਂ ਸ਼ਾਮਾਂ ਨੂੰ ਆ ਜਾਓ ਟਾਈਮ ਨਾਲ ਹੀ, ਠੀਕ ਹੈ ਨਾ? ਓਕੇ। ਭੈਣ ਜੀ, ਸ਼ੰਮੀ ਨੂੰ ਕਹੋ ਕੁਛ ਬਣਾਉਣ ਦੀ ਖੇਚਲ ਨਾ ਕਰਨ।
ਲੈ ਭੈਣ ਜੀ।
ਨਹੀਂ, ਪਤਾ ਕੀ ਗੱਲ ਹੈ, ਟਾਈਮ ਥੋੜਾ ਵਾ ਤੇ ਮਸਾਂ ਹੀ ਅਸੀਂ ਟਾਈਮ ਨਾਲ ਜਾਣਾ ਵਾ। ਭੈਣ ਜੀ, ਮੈਨੂੰ ਤੇ ਬੜਾ ਹੀ ਚਾਅ ਵਾ, ਅੱਜ ਮੇਰੀ ਧੀ ਨੇ ਮੇਰੇ ਨਾਲ ਜਾਣਾ ਵਾ। ਤੁਸੀਂ ਹੁਣ ਨਾ ਹਫ਼ਤਾ ਇੱਕ ਰਹਿਣ ਦਿਓ ਸ਼ੰਮੀ ਨੂੰ, ਹੈਂ।
ਭੈਣ ਜੀ, ਪਹਿਲਾਂ 2 ਦਿਨ ਕਹੇ ਸੀ, ਫਿਰ 4 ਦਿਨ ਹੋ ਗਏ।
ਤੇ ਛੋਟੇ ਛੋਟੇ ਦਿਨ ਆ ਸਿਆਲੀ, ਹੈਂ, ਕਿਤੇ ਬਵਾਂਗੀਆਂ ਮਾਵਾਂ ਧੀਆਂ ਘੜੀ, ਹੈਂ, ਅਸੀਂ ਵੀ।
ਕੋਈ ਗੱਲ ਨਹੀਂ ਭੈਣ ਜੀ, ਮੈਂ ਨਾਂਹ ਥੋੜਾ ਕੀਤੀ ਹੈ।
ਨਹੀਂ, ਨਾਂਹ ਨਹੀਂ ਕੀਤੀ।
ਤੁਸੀਂ ਲੈ ਜਾਓ, ਕੋਈ ਗੱਲ ਨਹੀਂ।
ਬਹੁਤ ਤੁਹਾਡਾ ਸੁਭਾਅ ਹੀ ਬੜਾ ਵਧੀਆ ਮੇਰੀ ਸ਼ੰਮੀ ਨੂੰ ਤੇ ਦੂਜੀ ਮਾਂ ਮਿਲ ਗਈ ਹੈ, ਹੈਂ।
ਵੇਖੋ ਭੈਣ ਜੀ। ਧੰਨਵਾਦ ਭੈਣ ਜੀ ਤੁਹਾਡਾ, ਧੰਨਵਾਦ।
ਹਾਂ, ਬਹੁਤ ਚੰਗਾ ਦੱਸਦੀ ਆਂਦੀ ਮੰਮੀ ਜੀ, ਮੰਮੀ ਜੀ ਦਾ ਸੁਭਾਅ ਬਹੁਤ ਹੀ ਚੰਗਾ ਵਾ, ਤੇ ਮੈਂ ਕਿਹਾ ਸ਼ੁਕਰ ਆ, ਮੇਰੀ ਵੀ ਜਾਨ ਠੰਡੀ ਆ।
ਬਿਲਕੁਲ, ਬਿਲਕੁਲ।
ਹਾਂਜੀ, ਹਾਂ।
ਪਤਾ ਕੀ ਭੈਣ ਜੀ, ਮੈਂ ਵੇਖੋ ਕਦੀ ਨੂੰਹ ਵਾਂਗੂ ਕਦੀ ਰੱਖਿਆ ਨਹੀਂ। ਮੈਂ ਤੁਹਾਨੂੰ ਧੀ ਵਾਂਗੂ ਰੱਖਦੀ ਆ। ਕਦੀ ਵੀ ਆਪਣੇ ਟੱਕੇ ਨਾ ਟੱਕੇ ਮੈਨੂੰ ਕੋਈ ਲੈਣਾ ਦੇਣਾ ਨਹੀਂ। ਆਪਾਂ ਨੂੰ ਤਾਂ ਦੋ ਪ੍ਰਸ਼ਾਦੇ ਚਾਹੀਦੇ, ਉਹ ਦੇ ਦਿੰਦੀ।
ਹਾਂਜੀ, ਸਿਆਣੀ ਆ। ਮੈਂ ਤੇ ਸੰਸਕਾਰ ਹੀ ਇਹੋ ਜਿਹੇ ਦਿੱਤੇ ਸੀ ਵੀ ਧੀਏ ਮੇਰੀ ਨਾ, ਮੇਰੇ ਤੋਂ ਵੱਧ ਉਸ ਮਾਂ ਨੂੰ ਪਿਆਰ ਕਰੀਂ।
ਭੈਣ ਜੀ, ਸਿਆਣੀ ਮਾਂ ਦੀ ਸਿਆਣੀ ਧੀ ਆ ਨਾ ਫਿਰ।
ਹਾਂਜੀ, ਹਾਂਜੀ।
ਤੁਸੀਂ ਕਹਿੰਦੇ ਮੈਂ ਕੁਝ ਖਾਣਾ ਪੀਣਾ ਨਹੀਂ, ਪਤਾ ਤੜਕੇ ਦੀ ਉੱਠ ਕੇ, ਉਸ ਤਰ੍ਹਾਂ ਤੇ ਉੱਠਦੀ 7 ਕੁ ਵਜੇ ਨਾ, ਪਰ ਅੱਜ 5 ਵਜੇ ਉੱਠ ਗਈ। ਕਹਿੰਦੀ ਮੇਰੀ ਮੰਮੀ ਨੇ ਆਣਾ, ਜਲਦੀ ਜਲਦੀ ਸਾਰੇ ਘਰ ਦਾ ਕੰਮ ਮੁਕਾ ਕੇ ਨਾ ਤੇ ਤੁਹਾਡੀ ਪਸੰਦੀ ਦੀਆਂ ਚੀਜ਼ਾਂ ਬਣਾਈਆਂ ਉਹਨੇ।
ਇੰਨੀ ਖੇਚਲ ਦੀ ਕੀ ਲੋੜ ਸੀ ਭੈਣ ਜੀ?
ਚੱਲ ਕੋਈ ਗੱਲ ਨਹੀਂ ਭੈਣ ਜੀ, ਖੇਚਲ ਕਾਹਦੀ ਹੈ?
ਨਹੀਂ, ਖੇਚਲ ਹੈ ਤੇ ਉਸ ਤਰ੍ਹਾਂ ਤੇ ਟਾਈਮ ਨਾਲ ਉੱਠ ਜਾਂਦੀ ਆ। ਕਿਸੇ ਵੇਲੇ ਬੱਚੇ ਚਲੋ ਗਾ ਸਿਆਲ ਆ।
ਹਾਂਜੀ, ਹਾਂਜੀ। ਆ ਨੀਂਦ ਵੱਧ ਘੱਟ ਕਿਤੇ ਆ ਹੀ ਜਾਂਦੀ ਹੈ ਨਾ।
ਆ ਹੀ ਜਾਂਦੀ, ਚਲੋ ਫਿਰ ਵੀ ਬੱਚੇ ਆ ਆਪਣੇ, ਤੁਹਾਡੀ ਧੀ ਆਏ।
ਹਾਂਜੀ, ਹਾਂਜੀ ਭੈਣ ਜੀ।
ਮੈਂ ਤੇ ਕਿਤੇ ਜਾਊ, 2-4 ਦਿਨ ਰਹੂ ਮੇਰੇ ਕੋਲ ਤੇ ਜਾਂ ਮੈਂ ਆਊਂਗੀ, ਤੇ ਹੁਣ ਤੁਹਾਡੇ ਕੋਲ ਹੀ ਆਏ, ਤੁਸੀਂ ਇਹਦਾ ਸਭ ਕੁਝ ਹੋ। ਭੈਣ ਜੀ, ਮੈਂ ਨਾ ਸ਼ੰਮੀ ਕੋਲ ਹੋ ਕੇ ਆਈ ਜੀ।
ਭੈਣ ਜੀ, ਕੋਈ ਨਹੀਂ, ਉਹਨੇ ਚਾਹ ਬਣਾ ਕੇ ਹੁਣੇ ਲੈ ਲੈਣੀ ਆ।
ਕੋਈ ਨਹੀਂ।
ਇਹ ਤਾਂ ਬੜਾ ਕੰਮ ਖਰਾਬ ਆ। ਧੀ ਪਹਿਲਾਂ ਕਹਿੰਦੀ ਆ ਕਿ ਮੈਂ 2 ਦਿਨ ਜਾਣਾ ਹੈ, ਬਾਅਦ ਚੋਂ 4 ਦਿਨ ਕਹਿਣ ਲੱਗ ਪੈਂਦੀ ਆ। ਇਹ ਮਾਂ ਆ ਕੇ ਤੇ ਹੁਣ 5 ਦਿਨ ਕਹਿਣ ਡਈ ਆ। 5 ਦਿਨ? ਇਹ 5 ਦਿਨ ਕਹਿ ਕੇ ਚੱਲੀ ਨਾ, ਪੂਰਾ ਹਫ਼ਤਾ ਹੀ ਲਾ ਕੇ ਆਊਗੀ। ਫਿਰ ਉੱਥੇ ਜਾ ਕੇ ਬਹਾਨਾ ਲਾ ਦੇਣਾ ਮਾਂ ਨੇ ਫਿਰ, "ਭੈਣ ਜੀ, ਦੋ ਕੁ ਦਿਨ ਹੋਰ ਕੁੜੀ ਨੂੰ ਰਹਿਣ ਦੋ ਖਾਂ।" ਪਹਿਲਾਂ ਮਾਂ ਫੋਨ ਕਰੂਗੀ, ਫਿਰ ਧੀ ਮੇਰੇ ਪੁੱਤ ਨੂੰ ਫੋਨ ਕਰੂਗੀ ਤੇ ਹਫ਼ਤਾ ਪੂਰਾ ਲਾ ਦੇਣਾ। ਇਹ ਤਾਂ ਮੈਨੂੰ ਕੋਈ ਜਸਵੀਰ ਕੌਰ ਹੁਣੇ ਹੀ ਸੋਚਣਾ ਪੈਣਾ। ਕੋਈ ਇਹੋ ਜਿਹਾ ਤਰੀਕਾ ਲੱਭਾਂ ਜਿਹਦੇ ਨਾਲ ਇਹ ਜਾਵੇ ਨਾ, ਤੇ ਮੈਂ ਮਾਂ ਕੋ ਵੀ ਚੰਗੀ ਬਣ ਜਾਂ ਤੇ ਧੀ ਕੋ ਵੀ ਚੰਗੀ ਬਣ ਜਾਂ। ਜਿਹੜੀ ਮਾਂ ਆਪਣੇ ਆਪ ਕਵੇ ਕਿ ਨਹੀਂ ਪੁੱਤ, ਤੂੰ ਆਪਣੇ ਘਰੇ ਹੀ ਰਹਿ। ਕੀ ਕਰਾਂ ਮੈਂ? ਚੱਲ ਵੇਖਦੀ ਆਂ। ਆਜੋ, ਆਜੋ ਭੈਣ ਜੀ, ਲੰਘੋ। ਆਜੋ, ਆਜੋ, ਬੈਠੋ, ਬੈਠੋ। ਆਜੋ, ਆਜੋ, ਬੈਠੋ।
ਮੈਂ ਨਾ ਸ਼ੰਮੀ ਨੂੰ ਕਹਿਣ ਗਈ ਸਾਂ ਵੀ ਜਲਦੀ ਫਿਰ ਕਰੀਏ।
ਹਾਂ।
ਹਨੇਰਾ ਹੋ ਜਾਣਾ ਵਾ, ਹੈਂ।
ਹਾਂਜੀ, ਹਾਂਜੀ, ਤੁਸੀਂ ਜਾਣਾ ਵੀ ਹੈ ਨਾ।
ਹਾਂਜੀ,
ਫਿਰ ਜਾਣਾ ਵੀ ਦੂਰ ਹੈ ਨਾ ਭੈਣ ਜੀ।
ਹਾਂਜੀ, ਹਾਂਜੀ।
ਜਾਣਾ ਵੀ ਦੂਰ ਹੈ।
ਹਾਂਜੀ।
ਹੋਰ ਸੁਣਾਓ, ਤੁਹਾਡੇ ਲਾਗੇ ਭੈਣ ਭਰਾ ਸਾਰੇ ਠੀਕ ਆ, ਚਾਚੇ ਤਾਏ?
ਸਭ, ਸਭ ਵਧੀਆ। ਸਭ ਵੇਟ ਕਰਨ ਡਏ ਆ ਵੀ ਸ਼ੰਮੀ ਨੇ ਆਉਣਾ ਵਾ।
ਮੰਮੀ ਜੀ, ਆ ਲਓ ਚਾਹ।
ਤੇ ਭੈਣ ਜੀ ਨੂੰ ਚਾਹ ਲੈ ਕੇ ਦੇ ਕੇ ਆਓ ਨਾ।
ਨਹੀਂ ਮੰਮੀ, ਹੁਣੇ ਪੀਤੀ। ਮੰਮੀ, ਲਿਆਵਾਂ?
ਨਾ, ਨਾ ਭੈਣ ਜੀ, ਮੈਂ ਹੁਣੇ ਦੇ ਕੇ ਹਟੀ।
ਨਹੀਂ, ਆਪਾਂ ਇਹੋ ਥੋੜੀ ਅੱਧੀ ਅੱਧੀ ਕਰ ਲੈਂਦੇ ਹਾਂ।
ਨਾ ਭੈਣ ਜੀ,
ਨਹੀਂ, ਕਹਿੰਦੇ ਹੁਣੇ ਪੀਤੀ ਆ ਨਾ, ਇੰਨੀ ਪੀਂਦੇ ਨਹੀਂ ਨਾ, ਉਹਨਾਂ ਨੂੰ ਪਚਦੀ ਨਹੀਂ ਬਹੁਤੀ ਚਾਹ।
ਖਾਂਸੀ ਕਾਹਦੀ ਆਣ ਡਈ ਸੀ? ਜਿਹੜੇ ਤੂੰ ਰਾਤੀ ਪਾਪੜ ਤਲੇ ਸੀ ਨਾ, ਪਤਾ ਨਹੀਂ ਇੱਥੇ ਛਾਤੀ ਤੇ ਜੰਮ ਜੇ ਗਏ।
ਤੇ ਜ਼ਿਆਦਾ ਹੀ ਲੱਗ ਗਏ ਜੀ?
ਨਾ ਨਾ, ਕੋਈ ਗੱਲ ਨਹੀਂ, ਪੀਓ ਤੁਸੀਂ ਚਾਹ ਪਾਓ।
ਚਲੋ ਫਿਰ ਸ਼ੰਮੀ ਚੱਲੀਏ, ਲੇਟ ਹੋਣ ਡਏ ਆਪਾਂ।
ਮੰਮੀ, ਮੈਂ ਤਾਂ ਸਾਰਾ ਸਮਾਨ ਪੈਕ ਕਰਕੇ ਰੱਖਿਆ ਵਾ।
ਹਾਂਜੀ।
ਚਲੋ ਚੱਲੀਏ ਆਪਾਂ ਫਿਰ।
ਚਲੋ। ਚੰਗਾ ਭੈਣ ਜੀ।
ਕੋਈ ਨਹੀਂ ਭੈਣ ਜੀ, ਸਮਾਨ ਤੇ ਲੈ ਦੋ। ਜਾ ਪੁੱਤ, ਆਪਣਾ ਬੈਗ ਲੈ ਆ।
ਚਲੋ।
ਹਾਂਜੀ ਮੰਮੀ।
ਚੱਲੇ ਜੀ ਭੈਣ ਜੀ?
ਹਾਂਜੀ ਭੈਣ ਜੀ।
ਅੱਛਾ, ਬਸ 1 ਮਿੰਟ ਆ ਲੈਣ ਦੋ ਮੈਨੂੰ, ਤੋਰ ਲੈਣ ਦੋ, ਤੁਹਾਨੂੰ ਨਾਲ ਤੋਰਾਂ ਤੇ ਸਹੀ ਮੈਂ। ਪਤਾ ਕੀ, ਠੰਡ ਹੋ ਗਈ ਨਾ, ਹੁਣ ਮੇਰੇ ਗੋਡੇ ਦੁਖਣ ਲੱਗ ਪਏ ਆ।
ਹਾਂਜੀ।
ਬੜੇ ਗੋਡੇ ਮੇਰੇ ਦੁਖਦੇ ਜੇ ਭੈਣ ਜੀ। ਸਰੀਰ ਵੀ ਕੱਲ ਦਾ ਨਾ ਮੇਰਾ ਬੜਾ ਦੁਖਣ ਜਿਹਾ ਡਿਆ। ਆਏ ਹਾਏ, ਪਤਾ ਨਹੀਂ ਚੱਕਰ ਜੇ ਆਣ ਡੇ ਮੈਨੂੰ ਅੱਜ ਸਵੇਰ ਦੇ। ਆਏ। ਚਲੋ, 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 ਆਓ ਭੈਣ ਜੀ। ਆਓ, ਲਿਆ ਪੁੱਤ, ਬੈਗ ਲੈ ਕੇ ਆ। ਆ ਜਾ, ਆ ਜਾ ਸ਼ਮੀ ਪੁੱਤ, ਆ ਜਾ, ਆ ਜਾ। ਆ ਵੇਖ ਲਓ, ਮੇਰੀ ਧੀ ਨੇ ਤਾਂ ਬੈਗ ਵੀ ਤਿਆਰ ਕਰ ਲਿਆ ਸੀ।
ਹਾਂ, ਚੰਗਾ।
ਕਿ ਮੈਂ ਹਫ਼ਤਾ ਰਹਿਣਾ।
ਚਲੋ।
ਹਾਂਜੀ, ਹਾਂਜੀ, ਚੱਲ ਪੁੱਤ, ਚੱਲ, ਚੱਲ।
ਚਲੋ।
ਚਲੋ, ਤੁਰੋ, ਤੁਰੋ ਭੈਣ ਜੀ।
ਚੰਗਾ।
ਇੱਕ ਮਿੰਟ ਸ਼ੰਮੀ। ਭੈਣ ਜੀ।
ਕੀ ਗੱਲ? ਸ਼ੰਮੀ ਫੜੀ ਬੜੀ, ਮੰਮਾ ਨੂੰ ਕੀ ਹੋਇਆ ਈ ਤੇਰੀ ਨੂੰ?
ਮੰਮੀ।
ਹੈਂ? ਭੈਣ ਜੀ, ਕੀ ਗੱਲ ਆ?
ਪਤਾ ਨਹੀਂ ਭੈਣ ਜੀ, ਮੈਨੂੰ ਚੱਕਰ ਬੜੇ ਆਣ ਡੇ।
ਹਾਏ, ਕੀ ਹੋ ਗਿਆ ਜੀ?
ਸ਼ੰਮੀ, ਮੈਨੂੰ ਚੱਕਰ ਬੜੇ ਆਣ ਡੇ।
ਫੜਿਓ, ਫੜਿਓ।
ਮੰਮੀ।
ਸ਼ੰਮੀ।
ਕੀ ਗੱਲ ਹੋ ਗਈ?
ਮੰਮੀ ਨੂੰ ਸਾਂਭ।
ਮੰਮੀ।
ਮੈਨੂੰ ਕਿਤੇ ਬਿਠਾ ਦਿਓ, ਬੜੇ ਚੱਕਰ ਆਣ ਡੇ ਮੈਨੂੰ।
ਚਲ ਫੜੋ। ਕੀ ਗੱਲ ਹੋ ਗਈ ਭੈਣ ਜੀ?
ਹਾਏ।
ਮੰਮੀ, ਕੀ ਗੱਲ ਹੋ ਗਈ?
ਕੀ ਗੱਲ ਹੋ ਗਈ ਭੈਣ ਜੀ?
ਪਤਾ ਨਹੀਂ ਸ਼ੰਮੀ, ਪੁੱਤ ਮੈਨੂੰ ਬਿਠਾ ਕੇ ਤੂੰ ਜਾ, ਤੇਰੀ ਮੰਮੀ ਲੈਣ ਆਈ।
ਨਹੀਂ, ਨਹੀਂ ਭੈਣ ਜੀ, ਮੈਂ ਇਸ ਤਰ੍ਹਾਂ ਕਿੱਦਾਂ ਖੜ ਸਕਦੀ ਹਾਂ ਸ਼ੰਮੀ ਨੂੰ?
ਮੰਮੀ, ਇੱਥੇ ਬਹਿ ਜਾ।
ਇੱਥੇ ਬੈਠ।
ਇੱਥੇ ਬਹਿ ਜਾ।
ਨਹੀਂ ਪੁੱਤ।
ਸ਼ੰਮੀ, ਫੇਰ ਹੁਣ?
ਮੈਨੂੰ ਪਾਣੀ ਦਾ ਘੁੱਟ ਲਿਆ ਦੋ। ਸ਼ੰਮੀ, ਮੈਨੂੰ ਪਾਣੀ ਦਾ ਘੁੱਟ ਲਿਆ ਦੇ ਪੁੱਤ, ਤੂੰ ਜਾ।
ਆ ਲਓ, ਗੱਦੀ ਦਿਓ ਮੰਮੀ, ਇਹਨਾਂ ਨੂੰ ਪਾਣੀ ਲਿਆਵਾਂ।
ਸ਼ੰਮੀ, ਤੂੰ ਨਾ ਏਦਾਂ ਵਾ, ਮੰਮੀ ਵੱਲੇ ਵੇਖ ਪਹਿਲਾਂ, ਮੰਮੀ ਨੂੰ ਸਾਂਭ।
ਮੰਮੀ, ਬਹਿ ਜਾਓ। ਮੰਮੀ।
ਭੈਣ ਜੀ, ਕੀ ਗੱਲ ਹੋ ਗਈ ਹੈ?
ਧਿਆਨ ਰੱਖਿਓ ਇਹਨਾਂ ਦਾ। ਹੋਇਆ ਕੀ ਆ?
ਧਿਆਨ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ ਇੱਕਦਮ।
ਮੰਮੀ, ਠੀਕ ਹੋ ਤੁਸੀਂ?
ਭੈਣ ਜੀ, ਚਿੰਤਾ ਤੇ ਨਹੀਂ ਲੈਣੀ ਕਿਤੇ ਸ਼ੰਮੀ ਦੇ ਜਾਣ ਦੀ?
ਮੰਮੀ ਜੀ।
ਹੈਂ?
ਠੀਕ ਹੋ ਤੁਸੀਂ?
ਕੀ ਗੱਲ ਹੋ ਗਈ? ਕੋਈ ਟੈਨਸ਼ਨ ਲੈ ਲਈ ਆ?
ਮੰਮੀ।
ਚੱਲ।
ਸ਼ੰਮੀ, ਤੂੰ ਜਾ ਮੇਰੀ ਧੀ, ਤੇਰੀ ਮੰਮੀ
ਨਹੀਂ, ਨਹੀਂ ਭੈਣ ਜੀ, ਮੈਂ ਏਦਾਂ ਨਹੀਂ ਖੜਨਾ, ਮੈਂ ਸ਼ੰਮੀ ਨੂੰ ਏਦਾਂ ਨਹੀਂ ਖੜਨਾ। ਨਹੀਂ, ਆਪੇ ਇਹਦਾ ਵੀਰ ਆਏਗਾ ਤੇ ਉਹ ਇਹਨੂੰ ਜਦੋਂ ਤੁਸੀਂ ਠੀਕ ਹੋ ਜਾਓਗੇ ਨਾ, ਤੇ ਤੁਸੀਂ ਫੋਨ ਕਰ ਦਿਓ ਤੇ ਫਿਰ ਆਪੇ ਆਣ ਕੇ ਸਾਹਿਲ ਲੈ ਜਾਏਗਾ।
ਹਾਂ ਮੰਮੀ।
ਹੈਂ, ਮੈਂ ਹੈਂ?
ਤੁਹਾਨੂੰ ਏਦਾਂ ਨਹੀਂ ਛੱਡ ਕੇ ਜਾਊਂਗੀ। ਕੋਈ ਗੱਲ ਨਹੀਂ।
ਹਾਂ।
ਤੁਸੀਂ ਠੀਕ ਹੋ ਜਾਓ।
ਹਾਂ।
ਮੈਂ ਫੇਰ ਚੱਲ ਜੂੰਗੀ ਘਰੇ। ਕੋਈ ਗੱਲ ਨਹੀਂ।
ਵੇਖ ਲੈ ਸ਼ੰਮੀ।
ਨਹੀਂ।
ਮੰਮੀ, ਪਾਣੀ ਲਿਆਵਾਂ?
ਭੈਣ ਜੀ, ਤੁਸੀਂ ਲੈ ਜਾਓ, ਕੋਈ ਨਹੀਂ।
ਨਹੀਂ, ਮੈਂ ਭੈਣ ਜੀ ਕਿੱਦਾਂ ਏਦਾਂ ਲੈ ਜਾਵਾਂ, ਹੈਂ?
ਮੰਮੀ।
ਸ਼ੰਮੀ, ਤੂੰ ਜਾ ਮੇਰੀ ਧੀ, ਚਲੇ ਜਾ, ਚੰਗਾ ਨਹੀਂ ਲੱਗਦਾ ਪੁੱਤ, ਤੇਰੀ ਮੰਮੀ ਲੈਣ ਆਏ ਚੇਚਾ।
ਨਹੀਂ, ਨਹੀਂ ਭੈਣ ਜੀ।
ਨਹੀਂ ਮੰਮੀ, ਮੈਂ ਤੁਹਾਨੂੰ ਏਦਾਂ ਛੱਡ ਕੇ ਨਹੀਂ ਜਾਣਾ, ਜੋ ਮਰਜ਼ੀ ਹੋ ਜੇ, ਮੈਂ ਤੁਹਾਡੇ ਕੋਲ ਹੀ ਰਵਾਂਗੀ।
ਨਹੀਂ, ਨਹੀਂ ਭੈਣ ਜੀ।
ਕੋਈ ਗੱਲ ਨਹੀਂ।
ਚੰਗਾ ਫਿਰ, ਹੈਂ? ਤੁਸੀਂ ਨਾ ਜਦੋਂ ਠੀਕ ਹੋਵੋਗੇ ਉਦੋਂ ਮੈਂ ਲੈ ਜਾਊਂ ਸ਼ੰਮੀ ਨੂੰ, ਆਪੇ ਵੀਰ ਉਹਦਾ ਆਏਗਾ ਸਾਹਿਲ, ਤੇ ਲੈ ਜਾਏਗਾ। ਕੋਈ ਨਹੀਂ, ਤੁਸੀਂ ਠੀਕ ਹੋਵੋ, ਹੈਂ?
ਭੈਣ ਜੀ।
ਹੈਂ?
ਚੰਗਾ ਨਹੀਂ ਲੱਗਦਾ।
ਨਹੀਂ, ਕੋਈ ਗੱਲ ਨਹੀਂ।
ਤੁਹਾਨੂੰ ਮੈਂ ਖਾਲੀ ਹੱਥ ਭੇਜਣ ਡਈ ਹਾਂ। ਤੁਸੀਂ ਚੇਚਾ ਧੀ ਨੂੰ ਲੈਣ ਆਏ ਸੀ।
ਕੋਈ ਨਹੀਂ, ਤੁਸੀਂ ਨਾ ਆਰਾਮ, ਰੈਸਟ ਕਰੋ, ਆਰਾਮ ਕਰੋ, ਤੇ ਕੋਈ ਗੱਲ ਨਹੀਂ, ਜਦੋਂ ਠੀਕ ਹੋ ਜਾਓਗੇ ਉਦੋਂ ਸਾਹਿਲ ਆ ਕੇ ਆਪੇ ਲੈ ਜਾਏਗਾ। ਹੈਂ, ਤੁਸੀਂ ਠੀਕ ਹੋਵੋ।
ਵੇਖ ਲੈ ਸ਼ੰਮੀ, ਫਿਰ ਨਾ ਕਵੀਂ ਕਿ ਮੈਨੂੰ ਮੇਰੀ ਸੱਸ ਨੇ ਭੇਜਿਆ ਨਹੀਂ।
ਨਹੀਂ ਨਹੀਂ ਮੰਮੀ, ਤੁਸੀਂ ਠੀਕ ਨਹੀਂ ਹੋ, ਮੈਂ ਏਦਾਂ ਨਹੀਂ ਜਾ ਸਕਦੀ ਤੁਹਾਨੂੰ ਛੱਡ ਕੇ।
ਚੰਗਾ ਭੈਣ ਜੀ।
ਹਾਂਜੀ ਭੈਣ ਜੀ।
ਮੈਂ ਜਾਵਾਂ ਫਿਰ, ਹਾਂਜੀ।
ਠੀਕ ਹੈ। ਹਾਂ।
ਆ ਜਾਓ ਮੰਮੀ, ਤੁਹਾਨੂੰ ਅੱਗੇ ਕਰਾਂ।
ਆਈ ਸੀ ਇਹਦੀ ਮਾਂ ਲੈਣ ਕਿ ਮੈਂ ਕਿਹਾ ਲੈ ਕੇ ਜਾਣਾ। ਮੈਂ ਵੀ ਤੈਨੂੰ ਕਿਹਾ ਸੀ ਨਾ, ਪਿਓ ਦੀ ਧੀ ਆ, ਮੈਂ ਵੀ ਨਹੀਂ ਤੈਨੂੰ ਜਾਣ ਦੇਣਾ। ਚੱਲ ਇੱਕ ਦਿਨ ਤੱਕ ਤਾਂ ਠੀਕ ਸੀ, ਹੁਣ ਇਕੱਠਾ ਕਹਿੰਦੀ ਮੈਂ ਹਫ਼ਤਾ ਰਹਿ ਕੇ ਆਣਾ। ਆ ਨਾਲੇ ਹੁਣ ਸੇਵਾ ਕਰ, ਪਤਾ ਲੱਗੂਗਾ।
ਚੰਗਾ ਪੁੱਤ, ਆਹ ਹੁਣ ਬੈਗ ਅੰਦਰ ਰੱਖ ਤੇ ਹੁਣ ਤੇਰੀ ਸੱਸ ਨਹੀਂ ਠੀਕ, ਤੂੰ ਹੁਣ ਉਹਦਾ ਧਿਆਨ ਰੱਖ ਤੇ ਆਪਣਾ ਘਰ ਹੁਣ ਤੇਰਾ ਇਹੋ ਹੀ ਆ, ਹੈਂ? ਤੇ ਇਹਦੀ ਸੇਵਾ ਕਰ, ਇਹਨੂੰ ਦਵਾਈ ਦਵੂਈ ਦਵਾ। ਵੀਰ ਤੇਰਾ ਆਊਗਾ ਸਾਹਿਲ ਤੇ ਤੈਨੂੰ ਲੈ ਜੂ ਜਿੱਦਣ ਇਹ ਠੀਕ ਹੋਊ। ਹਾਂਜੀ, ਕੋਈ ਨਹੀਂ, ਮੇਰੀ ਬੜੀ ਸਿਆਣੀ ਧੀ ਹੈ, ਹੈਂ? ਚੰਗਾ।
ਠੀਕ ਆ ਮੰਮੀ।
ਠੀਕ।
ਹਾਂ, ਆ ਗਈ ਮਾਂ ਨੂੰ ਤੋਰ ਕੇ?
ਮੰਮੀ, ਤੁਸੀਂ ਠੀਕ ਹੋ? ਦਵਾਈ ਲੈਣ ਜਾਵਾਂ ਤੁਹਾਡੇ ਨਾਲ? ਕੀ ਹੋਇਆ ਮੰਮੀ?
ਮੈਂ ਤਾਂ ਠੀਕ ਆ, ਮੈਨੂੰ ਕੀ ਹੋਣਾ ਸੀ? ਮੈਂ ਤਾਂ ਚੰਗੀ ਭਲੀ ਆ, ਮੈਨੂੰ ਤਾਂ ਕੁਝ ਨਹੀਂ ਹੋਇਆ। ਮੈਂ ਕਾਹਦੀ ਦਵਾਈ ਲੈਣੀ? ਦਵਾਈ ਤਾਂ ਤੂੰ ਆਪਣੀ ਮਾਂ ਨੂੰ ਲੈ ਕੇ ਦੇ, ਜਿਹਦਾ ਦਿਮਾਗ ਖਰਾਬ ਹੋ ਗਿਆ, ਜਿਹੜੀ ਤੈਨੂੰ ਲੈਣ ਆ ਗਈ। ਮੈਨੂੰ ਤੂੰ ਕਹਿੰਦੀ ਸੀ ਇੱਕ ਦਿਨ ਜਾਣਾ, ਦੋ ਦਿਨ ਜਾਣਾ, ਤੇ ਹੁਣ ਤੂੰ 4 ਦਿਨ ਤੇ ਮਾਂ ਤੇਰੀ ਇੱਕ ਹਫ਼ਤਾ। ਐਸ ਕਰਕੇ ਨਹੀਂ ਮੈਂ ਜਾਣ ਦਿੱਤਾ। ਇਹ ਡਰਾਮਾ ਸਾਰਾ ਤੈਨੂੰ ਰੋਕਣ ਕਰਕੇ ਕੀਤਾ ਈ ਮੈਂ।
ਮੰਮੀ ਜੀ, ਇਹ ਸਭ ਤੁਸੀਂ ਜਾਣ ਕੇ ਕੀਤਾ?
ਹਾਂ, ਮੈਂ ਤਾਂ ਆਪਣੇ ਮੂੰਹੋਂ ਕਹਿਣ ਡਈ ਆਂ ਕਿ ਮੈਂ ਜਾਣ ਕੇ ਕੀਤਾ।
ਮੰਮੀ, ਤੁਸੀਂ ਕੀ ਸੋਚਦੇ ਹੋ? ਕੀ ਕਰਦੇ ਪਏ ਹੋ? ਥੋੜਾ ਜਿਹਾ ਤੇ ਸੋਚੋ। ਇੰਨੇ ਦਿਨਾਂ ਬਾਅਦ ਮੈਂ ਆਪਣੇ ਪੇਕੇ ਚੱਲੀ ਸੀ, ਕੀ ਹੋ ਚੱਲਿਆ ਜੇ ਮੈਂ ਉੱਥੇ 4-5 ਦਿਨ ਰਹਿ ਆਉਂਦੀ ਤੇ ਆਪਣੀ ਮਾਂ ਨਾਲ ਕੋਈ ਦੁੱਖ ਸੁੱਖ ਕਰ ਆਉਂਦੀ, ਆਪਣੇ ਭਰਾ ਕੋਲ ਰਹਿ ਆਉਂਦੀ? ਕੀ ਫਰਕ ਪੈਣ ਲੱਗਾ ਸੀ ਮੰਮੀ? ਸਾਰਾ ਕੰਮ ਤੇ ਮੈਂ ਕਰਕੇ ਚੱਲੀ ਆਂ। ਨਾਲੇ ਮੈਂ ਛੇਤੀ ਵਾਪਸ ਆ ਜਾਣਾ ਸੀ। ਜਦੋਂ ਮੈਂ ਪੇਕੇ ਜਾਣ ਦੀ ਗੱਲ ਕਰਦੀ, ਤੁਸੀਂ ਮੇਰੇ ਨਾਲ ਇਦਾਂ ਹੀ ਕਰਦੇ ਹੋ। ਪਰ ਮੈਂ ਕੱਲ੍ਹ ਦੀ ਬੜੀ ਖੁਸ਼ ਸੀ। ਮੈਂ ਕਿਹਾ ਮੇਰੀ ਸੱਸ ਨੇ ਮੈਨੂੰ ਬੜੇ ਪਿਆਰ ਨਾਲ ਭੇਜਣਾ ਐਰਕਾਂ। ਤੇ ਤੁਸੀਂ ਅੱਜ ਸਭ ਤੋਂ ਵੱਧ ਕਰ ਵਿਖਾਈ।
ਬਸ ਜੋ ਮੈਨੂੰ ਚੰਗਾ ਲੱਗਾ ਸੀ ਮੈਂ ਕਰਤਾ। ਮੈਂ ਚਾਹੁੰਦੀ ਸੀ ਕਿ ਤੂੰ ਪੇਕੇ ਨਾ ਜਾ। ਦੂਜੀ ਗੱਲ, ਮੈਂ ਤੈਨੂੰ ਇਹ ਕਿਹਾ ਸੀ ਕਿ ਜੇ ਜਾਣਾ ਈ, ਇੱਕ ਨਹੀਂ ਤਾਂ ਵੱਧ ਤੋਂ ਵੱਧ 2 ਦਿਨ। ਤੂੰ ਮੈਨੂੰ 2 ਦਿਨ ਦਾ ਕਿਹਾ ਸੀ ਨਾ, ਤੂੰ ਵੀ ਵੱਧ ਗਈ ਤੇ ਮੈਂ ਵੀ ਵੱਧ ਗਈ। ਤੂੰ ਵੀ ਆਪਣੀ ਹੱਦ ਪਾਰ ਕਰਤੀ ਤੇ ਮੈਂ ਵੀ ਆਪਣੀ ਹੱਦ ਪਾਰ ਕਰਤੀ। ਜੇ ਤੂੰ ਆਪਣੀ ਹੱਦ ਨਾ ਪਾਰ ਕਰਦੀ ਤੇ ਮੈਂ ਵੀ ਇਹ ਡਰਾਮਾ ਨਹੀਂ ਸੀ ਕਰਨਾ। ਇਹ ਡਰਾਮਾ ਵੀ ਤੂੰ ਮੇਰੇ ਕੋਲ ਕਰਵਾਇਆ, ਮੈਂ ਨਹੀਂ ਸੀ ਕਰਨਾ ਚਾਹੁੰਦੀ ਡਰਾਮਾ। ਹੁਣ ਰਹਿ, ਹੁਣ ਨਹੀਂ ਜਾਣਾ ਤੂੰ। ਅੱਗੇ ਵੀ ਸਾਲ ਡੇਢ ਸਾਲ ਲੰਘ ਗਿਆ ਨਾ, ਹੁਣ ਆਪੇ 6 ਮਹੀਨੇ ਫੇਰ ਲੰਘ ਜਾਣਗੇ।
ਆ ਜਾ, ਮੈਂ ਤੁਰ
ਬੋਲ। ਆਪਣੇ ਜਾਲ 'ਚ ਆਪ ਹੀ ਫਸ ਗਈ ਆ ਤੂੰ। ਜਾ ਹੁਣ ਜਾ ਕੇ ਮੇਰੇ ਪੁੱਤ ਨੂੰ ਪੁੱਛ ਕਿ ਰਾਤੀ ਕੀ ਖਾਣਾ ਹੈਗਾ, ਉਹ ਬਣਾ ਦੇਵੀਂ ਜਾ ਕੇ। ਜਾ।